ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਬਣਾਇਆ ਹੈਗਾ ਅੰਮ੍ਰਿਤਸਰੀ ਕੁਲਚਾ ਔਰ ਨਾਲ ਬਣਾਈ ਨਿਊਟਰੀ। ਬਹੁਤ ਟੇਸਟੀ, ਬਹੁਤ ਸੌਫਟ ਕੁਲਚਾ ਬਣਿਆ, ਬਹੁਤ ਹੀ ਵਧੀਆ ਆਟੇ ਦਾ ਕੁਲਚਾ ਬਣਾਇਆ। ਹੈਲਦੀ ਵੀ ਆ ਖਾਣ ਲਈ, ਮੈਦੇ ਦਾ ਨਹੀਂ ਹੈਗਾ, ਕਿਉਂਕਿ ਮੈਦਾ ਤੁਹਾਨੂੰ ਪਤਾ ਹੈਲਦੀ ਨਹੀਂ ਹੁੰਦਾ ਆਪਣੇ ਲਈ। ਆਟੇ ਦਾ ਕੁਲਚਾ ਬਣਾਇਆ ਮੈਂ, ਬਹੁਤ ਟੇਸਟੀ ਬਣਿਆ। ਮੈਂ ਨਾਲ ਨਿਊਟਰੀ ਬਣਾਈ ਆ, ਸਲਾਦ ਦੇ ਨਾਲ ਮੈਂ ਥਾਲੀ ਤਿਆਰ ਕੀਤੀ। ਤੁਸੀਂ ਦੇਖੋ ਕਿੱਦਾਂ ਬਣਾਇਆ ਆ। ਪਲੀਜ਼ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਤਾਂ ਤੁਹਾਨੂੰ ਪਤਾ ਚੱਲੂਗਾ। ਇੱਕ ਇੱਕ ਸਟੈਪ ਦੇਖਿਓ ਜ਼ਰੂਰ। ਸਭ ਤੋਂ ਪਹਿਲਾਂ ਆਪਾਂ ਆਟਾ ਗੁੰਨਾਂਗੇ ਲਈ, ਕਿਉਂਕਿ ਆਟਾ ਤਿਆਰ ਕਰ ਥੋੜ੍ਹੀ ਦੇਰ ਰੱਖਣਾ ਉਹਨੂੰ ਸੈੱਟ ਕਰਨ ਲਈ, ਤਾਂ ਕਰਕੇ ਦੋ ਕੱਪ ਦੇ ਕਰੀਬ ਆਟਾ ਲਿਆ, ਥੋੜ੍ਹਾ ਨਮਕ ਪਾਇਆ ਇਹਦੇ ਵਿੱਚ। ਮੈਂ ਇਹ 'ਚ ਪਾਉਂਗੀ ਦਹੀਂ। ਮੈਂ ਥੋੜ੍ਹੀ ਜਿਹੀ ਵਿੱਚ ਹੋਲ ਜਿਹਾ ਕਰ ਲਿਆ, ਉਹ 'ਚ ਦਹੀਂ ਪਾ ਕੇ, ਦਹੀਂ ਨੂੰ ਦਹੀਂ ਤੁਹਾਡਾ ਬਹੁਤ ਖੱਟਾ ਨਹੀਂ ਹੋਣਾ ਚਾਹੀਦਾ, ਸਹੀ ਜਿਹਾ ਹੋਵੇ ਬਸ, ਖੱਟਾ ਦਹੀਂ ਨਾ ਹੋਵੇ ਜ਼ਿਆਦਾ, ਧਿਆਨ ਰੱਖਣਾ। ਥੋੜ੍ਹਾ ਜਿਹਾ ਪਾਇਆ ਬੇਕਿੰਗ ਸੋਡਾ, ਨਮਕ ਪਾਇਆ ਸੀ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਔਰ ਆਪਾਂ ਸੌਫਟ ਆਟਾ ਗੁੰਨ ਕੇ ਤਿਆਰ ਕਰ ਲੈਣਾ ਬਸ ਇਹਦਾ। ਬਾਕੀ ਆਟਾ ਪਾਣੀ ਪਾ ਗੁੰਨ ਲੈਣਾ ਆਪਾਂ ਨੇ। ਅੱਧੇ ਕੱਪ ਦੇ ਕਰੀਬ ਦਹੀਂ ਪਾਇਆ ਮੈਂ ਵਿੱਚ, ਦਹੀਂ ਜਿਹੜਾ ਬਿਲਕੁਲ ਸਹੀ ਪਾਇਆ ਆ, ਖੱਟਾ ਦਹੀਂ ਨਾ ਹੋਵੇ। ਥੋੜ੍ਹਾ ਜਿਹਾ ਘਿਓ ਪਾ ਦੂੰਗੀ ਰਿਫਾਈਨਡ, ਦੋ ਤਿੰਨ ਕੁ ਚਮਚੇ, ਕਿਉਂਕਿ ਸੌਫਟ ਰਵੇ ਆਟਾ। ਇਹਨੂੰ ਹੁਣ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਦਾਂਗੇ। ਪਲੀਜ਼ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਬਹੁਤ ਹੀ ਕੰਮ ਦੀ ਵੀਡੀਓ ਆ ਔਰ ਤੁਹਾਨੂੰ ਇੱਕ ਇੱਕ ਸਟੈਪ ਦਾ ਪਤਾ ਚੱਲੂਗਾ। ਬਹੁਤ ਮਿਹਨਤ ਨਾਲ ਵੀਡੀਓ ਬਣਾਈ, ਪਲੀਜ਼ ਸਾਰੀ ਦੇਖਿਓ। ਆਟਾ ਦੇਖੋ ਆਪਣਾ ਹੋ ਗਿਆ ਤਿਆਰ, ਸੌਫਟ ਆਟਾ ਗੁੰਨਿਆ ਮੈਂ। ਮੁੱਠੀ ਦੇ ਕੇ ਮਾੜੀ ਜਿਹੀ ਇਹਨੂੰ ਰੱਖ ਦੂੰਗੀ ਢੱਕ ਕੇ, ਸੈੱਟ ਕਰੂੰਗੀ ਇਹਨੂੰ। ਉਨੀ ਦੇਰ ਤੱਕ ਬਾਕੀ ਸਮਾਨ ਤਿਆਰ ਕਰ ਲਾਂਗੇ। ਫਿਰ ਨਿਊਟਰੀ ਬਣਾਉਂਦੇ ਆਪਾਂ ਹੁਣ। ਆਟੇ ਨੂੰ ਰੱਖੂੰਗੀ ਸਾਈਡ 'ਤੇ ਢੱਕ ਕੇ। ਸੌਫਟ ਆਟਾ ਬਣਾਇਆ ਬਿਲਕੁਲ। ਆਟੇ ਦੇ ਕੁਲਚੇ ਬਹੁਤ ਵਧੀਆ ਬਣ ਜਾਂਦੇ ਆ, ਇੱਦਾਂ ਨਹੀਂ ਹੁੰਦਾ ਕਿ ਮੈਦੇ ਦੇ ਬਣਦੇ ਆ। ਹੁਣ ਕੜਾਹੀ ਲਈ ਹੈ, ਕੜਾਹੀ ਨੂੰ ਕਰੂੰਗੀ ਗਰਮ ਮੈਂ, ਹੀਟ 'ਤੇ ਰੱਖਤਾ ਕੜਾਹੀ ਨੂੰ, ਵਿੱਚ ਪਾਉਂਗੀ ਪਾਣੀ। ਇੱਕੋ ਕੜਾਹੀ 'ਚ ਆਪਾਂ ਸਭ ਕੁਝ ਬਣਾ ਲੈਣਾ, ਇਹਨੂੰ ਸਾਫ਼ ਕਰਕੇ ਵਾਰ-ਵਾਰ, ਕੋਈ ਬਹੁਤ ਹੋਰ ਭਾਂਡੇ ਗਰਮ ਨਹੀਂ ਖਰਾਬ ਕਰਨ ਦੀ ਲੋੜ ਹੈਗੀ। ਪਾਣੀ ਨੂੰ ਬੋਇਲ ਆ ਚੱਲਿਆ, ਗਰਮ ਹੋ ਗਿਆ। ਇਹ 'ਚ ਪਾਤੀ ਨਿਊਟਰੀ ਆਪਾਂ ਨੇ, ਇੱਕ ਕੱਪ ਦੇ ਕਰੀਬ ਆ। ਸੋਇਆਬੀਨ ਦੀਆਂ ਬੜੀਆਂ ਕਹਿੰਦੇ ਜਿਹਨੂੰ, ਹੁਣੇ ਗਰਮ ਹੋ ਜਾਣਗੀਆਂ, ਉਬਾਲ ਦੇਣੀ, ਪੰਜ ਕੁ ਮਿੰਟ ਲਈ ਉਬਾਲਣੀਆਂ ਆਪਾਂ ਨੇ। ਪੰਜ ਮਿੰਟ ਲਈ ਉਬਲ ਜਾਣ ਤੋਂ ਚੰਗੀ ਤਰ੍ਹਾਂ ਇਹਨਾਂ ਸੌਫਟ ਹੋ ਜਾਣ ਇਹ। ਚੰਗੀ ਤਰ੍ਹਾਂ ਉਬਾਲ ਕੇ ਇਹਨਾਂ ਨੂੰ ਫਿਰ ਆਪਾਂ ਕੱਢ ਲਾਂਗੇ ਪਾਣੀ 'ਚ। ਦੇਖੋ ਉਬਲ ਗਈਆਂ ਹੋਈਆਂ ਨੇ, ਚੰਗੀ ਤਰ੍ਹਾਂ ਫੁੱਲ ਗਈਆਂ ਇਹ। ਉਹਨਾਂ ਨੂੰ ਸਾਰਾ ਪਾਣੀ ਗੈਸ ਕਰਤੀ ਬੰਦ ਆਪਾਂ ਨੇ, ਸਾਰਾ ਬਾਹਰ ਕੇ ਕੱਢ ਕੇ ਰੱਖ ਲਾਂਗੇ ਇਹਨਾਂ ਨੂੰ। ਠੰਡੇ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਨਿਚੋੜ ਲੈਣੀਆਂ ਨੇ ਬਸ, ਪਾਣੀ ਕੱਢ ਲੈਣਾ ਸਾਰਾ, ਜਿਹਦੇ 'ਚ ਮੈਦਾ ਜਾਂ ਪਾਊਡਰ ਹੁੰਦਾ ਸਾਰਾ ਨਿਕਲ ਜੂਗਾ। ਉਹਦੇ ਵਿੱਚ ਹੀ ਹੁਣ ਮੈਂ ਪਾਤੀ ਪਾਲਕ, ਥੋੜ੍ਹੀ ਜਿਹੀ ਪਾਲਕ ਪਾਉਣੀ, ਬਹੁਤ ਜ਼ਿਆਦਾ ਨਹੀਂ ਪਾਈ ਹੈਗੀ।
ਪਾਲਕ ਨੂੰ ਬੋਇਲ ਆ ਗਿਆ, ਦੇਖੋ ਇਹਨੂੰ ਠੰਡੇ ਪਾਣੀ 'ਚ ਕੱਢ ਦੂੰਗੀ ਇਹਨੂੰ ਹੁਣ ਮੈਂ, ਕਿਉਂਕਿ ਕਲਰ ਨਾ ਖਰਾਬ ਹੋਵੇ ਪਾਲਕ ਦਾ, ਤਾਂ ਕਰਕੇ ਬਲਾਂਚ ਕਰਦੇ ਹਾਂ ਆਪਾਂ ਇਹਨੂੰ। ਔਰ ਕੌੜਾਪਨ ਚਲੇ ਜਾਂਦਾ ਇਹਦਾ ਬਿਲਕੁਲ ਇੱਦਾਂ, ਔਰ ਕਲਰ ਗ੍ਰੀਨ ਗ੍ਰੀਨ ਰਹਿੰਦਾ ਬਿਲਕੁਲ। ਇਹ ਹੁਣ ਮੇਰੀ ਮਿਕਸੀ ਹੈਗੀ ਥੋੜ੍ਹੀ ਲਿਬੜੀ ਹੈ, 'ਚ ਮੈਂ ਪਹਿਲਾਂ ਟਮਾਟਰ ਅਤੇ ਹਰੀਆਂ ਮਿਰਚਾਂ ਪੀਸੀਆਂ ਨੇ ਇਹਦੇ ਵਿੱਚ ਪਾਉਣ ਲਈ, ਤਾਂ ਕਰਕੇ ਇਹ 'ਚ ਹੁਣ ਮੈਂ ਪਾਲਕ ਪੀਸਣ ਲੱਗੀ ਹਾਂ। ਟਮਾਟਰ ਹਰੀਆਂ ਮਿਰਚਾਂ ਪਹਿਲਾਂ ਪੀਸ ਕੇ ਰੱਖ ਲਈਆਂ ਮੈਂ, ਚਾਰ ਪੰਜ ਟਮਾਟਰ ਪਾਏ ਸੀ ਵਿੱਚ, ਚਾਰ ਪੰਜ ਹਰੀਆਂ ਮਿਰਚਾਂ ਪਾਈਆਂ ਨੇ, ਉਹ ਵੀ ਆਪਾਂ ਪਾਵਾਂਗੇ ਇਹਦੇ 'ਚ। ਮੈਂ ਪਲ ਪਾਲਕ ਦੇ ਨਾਲ ਨਿਊਟਰੀ ਦੀਆਂ ਥੋੜ੍ਹੀਆਂ ਡਲੀਆਂ ਪੀਹ ਲੈਣੀਆਂ ਨੇ, ਥੋੜ੍ਹੀਆਂ ਜਿਹੀਆਂ ਬੜੀਆਂ ਪੀਸੂੰਗੀ ਨਿਊਟਰੀ ਦੀਆਂ, ਗ੍ਰੇਵੀ ਵਧੀਆ ਬਣ ਜੂਗੀ। ਹੁਣ ਉਹੀ ਕੜਾਹੀ ਨੂੰ ਧੋ ਲਿਆ ਵਾ ਮੈਂ, ਔਰ ਇਹਨੂੰ ਮੈਂ ਸਾਫ਼ ਕਰ ਲੂੰਗੀ ਵਿੱਚ, ਕਿਉਂਕਿ ਗਰਮ ਕਰਕੇ ਤੇਲ ਪਾਉਣਾ ਵਿੱਚ, ਅਤੇ ਤੇਲ ਨਾ ਜ਼ਿਆਦਾ ਉਛਲੂਗਾ ਜੇ ਆਪਾਂ ਇੱਦਾਂ ਹੀ ਪਾ ਤਾ ਤਾਂ ਤਾਂ ਕਰਕੇ ਮੈਂ ਸੁਕਾਈ ਆ ਕੜਾਹੀ ਨੂੰ ਗਿੱਲੇ ਕੱਪੜੇ ਨਾਲ, ਸੁੱਕਾ ਕੱਪੜਾ ਮਾਰਿਆ ਵਿੱਚ, ਹੁਣ ਤੇਲ ਪਾ ਤਾ ਆਪਾਂ ਇਹਦੇ ਵਿੱਚ ਇਹਦੇ। ਤੇਲ ਗਰਮ ਹੋ ਗਿਆ, 'ਚ ਪਾਈ ਹਿੰਗ, ਥੋੜ੍ਹਾ ਜਿਹਾ ਜੀਰਾ ਪਾਉਂਗੀ, ਕਰੈਕਲ ਕਰ ਲੈਣਾ ਆਪਾਂ ਚੰਗੀ ਤਰ੍ਹਾਂ ਇਹਨੂੰ। ਜੀਰਾ ਕਰੈਕਲ ਹੋ ਗਿਆ, ਇਹ 'ਚ ਆਪਾਂ ਹੁਣ ਪਾ ਦਾਂਗੇ ਪਿਆਜ਼ ਅਤੇ ਲਸਣ ਅਤੇ ਪਿਆਜ਼। ਮੈਂ ਨਾ ਇਹ ਚੌਪ ਕੀਤਾ ਸੀਗਾ, ਫਾਈਨਲੀ ਚੌਪਰ ਦੇ ਵਿੱਚ ਚੌਪ ਕੀਤਾ ਧਾਗੇ ਵਾਲੇ 'ਚ, ਉਹ 'ਚ ਪਾਤਾ। ਹੁਣ ਕੱਟ ਕੇ ਨਹੀਂ ਪਾਉਣਾ, ਚੌਪ ਕਰਕੇ ਪਾਇਆ, ਥੋੜ੍ਹਾ ਬਰੀਕ ਕਰਕੇ, ਮੋਟਾ ਨਹੀਂ ਕੱਟਿਆ ਹੈਗਾ। ਇਹਨੂੰ ਥੋੜ੍ਹਾ ਜਿਹਾ ਬਰਾਊਨ ਕਰ ਲਾਂਗੇ। ਨਮਕ ਪਾਉਂਗੀ, ਮਿਰਚ ਪਾਉਂਗੀ ਅਤੇ ਹਲਦੀ ਪਾ ਦੂੰਗੀ ਵਿੱਚ। ਲਾਲ ਮਿਰਚ ਥੋੜ੍ਹੀ ਜਿਹੀ ਪਾਈ ਕਿਉਂਕਿ ਹਰੀ ਪਾਈ ਆ ਮੈਂ ਟਮਾਟਰਾਂ ਦੇ ਵਿੱਚ ਪਾਉਣੀ ਆ, ਵਿੱਚ ਪੀਸੀ ਹੋਈ ਆ, ਵਿੱਚ ਪਾਉਂਗੀ ਹਲਦੀ, ਤਾਂ ਕਰਕੇ। ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਇਹ 'ਚ ਪਾਤੀਆਂ ਹੁਣ ਹਰੀਆਂ, ਮੈਂ ਸ਼ਿਮਲਾ ਮਿਰਚ ਕੱਟ ਕੇ ਰੱਖੀ ਆ ਔਰ ਇੱਕ ਗਾਜਰ ਕੱਟ ਕੇ ਰੱਖੀ ਆ। ਇੱਕ ਇੱਕ ਸਮਾਨ ਤੁਸੀਂ ਧਿਆਨ ਰੱਖ ਲੈਣਾ ਕੀ ਕੀ ਪਾਇਆ ਵਿੱਚ ਮੈਂ ਇਹਦੇ। ਬਿਲਕੁਲ ਵੀਡੀਓ ਸਕਿੱਪ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈਗੀ, ਬਿਲਕੁਲ ਨਾਲ ਨਾਲ ਵੀਡੀਓ ਬਣਾਈ ਕਿਉਂਕਿ ਬਹੁਤ ਲੰਬੀ ਨਾ ਬਣੇ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਬੋਇਲ ਰਿਝਾ ਦੇਣਾ ਚੰਗੀ ਤਰ੍ਹਾਂ, ਕਿਉਂਕਿ ਗਾਜਰ ਵਗੈਰਾ ਰਿੱਝ ਜਾਵੇ ਚੰਗੀ ਤਰ੍ਹਾਂ, ਤਾਂ ਕਰਕੇ ਪਾਣੀ ਪਾ ਕੇ ਰਿਝਾ, ਪਾਣੀ ਪਾ ਕੇ ਆਪਾਂ ਗਾਜਰ ਨੂੰ ਰਿਝਾ ਕੇ ਪਤਾ। ਹੁਣ ਆਪਾਂ ਨੇ ਇਹ ਟਮਾਟਰ ਅਤੇ ਹਰੀ ਮਿਰਚ ਦਾ ਪੇਸਟ ਆ, ਹਰੀਆਂ ਮਿਰਚਾਂ ਟਮਾਟਰ ਪੇਸਟ ਕਰਕੇ ਵਰਕੇ ਥੋੜ੍ਹਾ ਧਨੀਆ ਪਾਇਆ ਸੀ ਵਿੱਚ, ਪੇਸਟ ਬਣਾ ਕੇ ਰੱਖਿਆ ਸੀ ਮੈਂ ਇਹਦਾ, ਇਹ ਵਾਲਾ ਵਿੱਚ ਪਾ ਕੇ ਹੁਣ ਚੰਗੀ ਤਰ੍ਹਾਂ ਭੁੰਨ ਦਾਂਗੇ ਇਹਨੂੰ ਆਪਾਂ ਨੇ। ਢੱਕ ਕੇ ਰਿਝਾ ਦੇਣਾ ਆਪਾਂ ਚੰਗੀ ਤਰ੍ਹਾਂ ਇਹਨੂੰ, ਠੀਕ ਗਾਜਰਾਂ ਚੰਗੀ ਤਰ੍ਹਾਂ ਅੰਦਰ ਆਪਾਂ ਆਟੇ ਨੂੰ ਸੈੱਟ ਕਰਦੇ ਹਾਂ ਹੁਣ। ਕਿ ਨਾਨ ਬਣਾਉਣ ਲਈ ਆਟੇ ਦੀ ਮਿਹਨਤ ਕਰਨੀ ਪੈਂਦੀ ਕਾਫੀ, ਸਿੱਧੀ ਰੋਟੀ ਤਾਂ ਨਹੀਂ ਪੱਕਦੀ ਇਹਦੀ, ਤਾਂ ਕਰਕੇ ਇਹ 'ਤੇ ਮੈਂ ਥੋੜ੍ਹਾ ਜਿਹਾ ਮੈਂ ਲਾ ਲੂੰਗੀ ਤਾਂ ਜੋ ਆਟਾ ਨਾਲ ਨਾ ਚਿਪਕੇ। ਚੋਪਿੰਗ ਬੋਰਡ ਲਿਆ ਲੱਕੜ ਦਾ ਮੈਂ, ਇਹਦੇ ਉੱਤੇ ਮੈਂ ਕਰੂੰਗੀ। ਇਹਨੂੰ ਥੋੜ੍ਹਾ ਜਿਹਾ ਘਿਓ ਲਾ ਲਿਆ ਮੈਂ, ਇਹਨੂੰ ਵੇਲ ਕੇ ਨਾ ਸਾਰਾ ਹੀ ਆਟਾ ਇੱਕ ਵਾਰੀ ਵੇਲ ਲੈਣਾ ਥੋੜ੍ਹਾ ਜਿਹਾ ਪਹਿਲਾਂ, ਪ੍ਰੋਸੈਸ ਇਹ ਕਰਨਾ ਪੈਂਦਾ ਪਹਿਲਾਂ ਨਾਨ ਬਣਾਉਣ ਲਈ, ਬਹੁਤ ਜ਼ਰੂਰੀ ਹੁੰਦਾ ਆ, ਤਾਂ ਹੀ ਨਾਨ ਸੋਫਟ ਬਣਦੇ ਆ। ਸਾਰਾ ਵੇਲ ਕੇ ਰੋਟੀ ਤਿਆਰ ਕਰ ਲਈ, ਥੋੜ੍ਹੀ ਮੋਟੀ ਬਣੂਗੀ, ਜਿੰਨੀ ਕੁ ਬਣੀ ਉਨੀ ਕੁ ਬਣਾਤੀ ਆਪਾਂ ਨੇ, ਕਿਉਂਕਿ ਪਕਾਉਣੀ ਨਹੀਂ ਆਪਾਂ ਅਜੇ ਹੈਗੀ ਇਹ। ਇਹ 'ਚ ਆਪਾਂ ਜੰਮਿਆ ਹੋਇਆ ਰੂਮ ਟੈਂਪਰੇਚਰ 'ਤੇ ਹੈਗਾ ਡਾਲਡਾ ਘਿਓ ਆ ਇਹ। ਰੂਮ ਟੈਂਪਰੇਚਰ 'ਤੇ ਜੰਮਿਆ ਹੋਇਆ ਹੋਣਾ ਚਾਹੀਦਾ ਅਤੇ ਬਹੁਤ ਜ਼ਿਆਦਾ ਜੰਮਿਆ ਵੀ ਨਾ ਹੋਵੇ, ਸਹੀ ਜਿਹਾ ਹੋਵੇ ਬਸ, ਤਾਂ ਜੋ ਫੈਲ ਜਾਵੇ ਰੋਟੀ ਦੇ ਉੱਪਰ ਇਹ, ਔਰ ਪਿਘਲਿਆ ਵੀ ਨਾ ਹੋਵੇ। ਜੇ ਪਿਘਲਿਆ ਹੋਇਆ ਤਾਂ ਜ਼ਿਆਦਾ ਨਹੀਂ ਲੱਗਣਾ, ਥੋੜ੍ਹਾ ਥੋੜ੍ਹਾ ਲੱਗੂ, ਕਿਉਂਕਿ ਜ਼ਿਆਦਾ ਲਾਉਣਾ ਹੁੰਦਾ ਆਪਾਂ, ਥੋੜ੍ਹਾ ਜੰਮਿਆ ਲਾਉਣਾ ਆ। ਫੈਲ ਜਾਵੇ ਨਾ ਕਿ ਰੱਖਣਾ ਧਿਆਨ ਤੁਸੀਂ। ਹੁਣ ਇੱਕ ਵਾਰੀ ਫੇਰ ਵੇਲ ਦੇਣਾ ਦੂਜੀ ਲੋਟ ਕਰਕੇ ਇਹਨੂੰ। ਹੁਣ ਫੇਰ ਪੂਰੇ ਦੇ ਉੱਪਰ ਘਿਓ ਲਾ ਕੇ ਨਾਨ ਬਣਾਉਣ ਵਾਲੇ ਬਹੁਤ ਵਾਰੀ ਪ੍ਰੋਸੈਸ ਕਰਦੇ, ਪਰ ਆਪਾਂ ਇੰਨਾ ਕੀ ਕਰਨਾ, ਬਹੁਤ ਜ਼ਿਆਦਾ ਨਹੀਂ ਕਰਨਾ ਹੈਗਾ, ਇੱਦਾਂ ਹੀ ਵਧੀਆ ਸੋਫਟ ਬਣ ਜਾਣੇ ਆ। ਇਹ 'ਤੇ ਫਿਰ ਇੱਕ ਚੰਗੀ ਤਰ੍ਹਾਂ ਘਿਓ ਲਾ ਤਾ, ਸਾਰਾ ਜੰਮਿਆ ਹੋਇਆ ਘਿਓ ਸੀ ਨਾ, ਬਹੁਤ ਚੰਗੀ ਤਰ੍ਹਾਂ ਲੱਗ ਜਾਂਦਾ। ਇਹਨੇ ਹੁਣ ਫੋਲਡ ਕਰ ਦੇਣਾ ਫਿਰ ਆਪਾਂ ਨੇ, ਫੋਲਡ ਕਰਕੇ ਇਹਨੂੰ ਢੱਕ ਕੇ ਰੱਖ ਦਾਂਗੇ ਥੋੜ੍ਹੀ ਦੇਰ, ਸੋਫਟ ਹੋ ਜੂਗਾ। ਢੱਕ ਕੇ ਰੱਖਤਾ। ਹੁਣ ਆਪਾਂ ਇੱਧਰ ਫੇਰ ਚੱਲਦੇ ਹਾਂ ਇਹਦੇ ਵੱਲ ਅਤੇ ਦੇਖਦੇ ਹਾਂ ਇਹਨੂੰ। ਰਿੱਝ ਗਿਆ ਇਹ, ਥੋੜ੍ਹਾ ਜਿਹਾ ਇੱਦਾਂ ਹੀ ਫੇਰ ਰਿਝਾ ਲੈਣਾ ਆਪਾਂ ਨੇ, ਇੱਦਾਂ ਹੀ ਰਿਝਾਉਣਾ ਥੋੜ੍ਹਾ ਜਿਹਾ। ਪਾਣੀ ਚੰਗੀ ਤਰ੍ਹਾਂ ਸੁਕਾ ਲੈਣਾ ਉਹਦਾ। ਦੇਖੋ ਭੁੱਜ ਗਿਆ ਤੇ ਚੰਗੀ ਤਰ੍ਹਾਂ ਪਾਣੀ ਸੁੱਕ ਗਿਆ। ਹੁਣ ਇਹ 'ਚ ਪਾ ਦਾਂਗੇ ਆਪਾਂ ਬੜੀਆਂ, ਸੋਇਆਬੀਨ ਦੀਆਂ ਬੜੀਆਂ ਜਿਹੜੀਆਂ ਸੀ ਆਪਾਂ ਬੋਇਲ ਕਰਕੇ ਨਿਚੋੜ ਕੇ ਰੱਖੀਆਂ ਹੋਈਆਂ, ਉਹ ਪਾਤੀਆਂ ਵਿੱਚ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਨਾਂ ਨੂੰ ਵੀ ਆਪਾਂ ਨੇ ਫਿਰ ਵਿੱਚ ਪਾਣੀ ਪਾ ਕੇ ਰਿਝਾ ਲੈਣਾ ਹੁਣ ਚੰਗੀ ਤਰ੍ਹਾਂ। ਇਹ ਬੜੀਆਂ ਨੂੰ ਜਿਹੜਾ ਪਾਊਡਰ ਬਿਲਕੁਲ ਕੱਢ ਦੇਣਾ ਵਿੱਚੋਂ ਇਹਦੇ, ਨਿਚੋੜ ਕੇ ਠੰਡੇ ਪਾਣੀ ਧੋ ਲੈਣੀਆਂ, ਨਿਚੋੜ ਲੈਣੀਆਂ ਨੇ। ਹੁਣ ਇਹ 'ਚ ਪਾਤੀ ਆਪਾਂ ਨੇ ਆਹ ਪਾਲਕ। ਪਾਲਕ ਦੇ ਵਿੱਚ ਬੜੀਆਂ ਪੀਸੀਆਂ ਹੋਈਆਂ ਥੋੜ੍ਹੀਆਂ ਜਿਹੀਆਂ, ਪਾਲਕ ਦੇ ਵਿੱਚ ਬੜੀਆਂ ਪੀਸ ਕੇ ਗ੍ਰੇਵੀ ਜਿਹੀ ਬਣਾਤੀ ਸੀਗੀ, ਉਹ ਪਾਈ ਆ। ਸਾਰਾ ਕੁਝ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਪੱਕਣ ਲਈ ਰੱਖ ਦਾਂਗੇ ਇਹਨੂੰ ਆਪਾਂ। ਚੰਗੀ ਤਰ੍ਹਾਂ ਹਿਲਾ ਕੇ ਸਾਰੇ ਪਾਸੇ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਇਹਨੂੰ। ਪਾਣੀ ਵਿੱਚ ਪਾ ਕੇ ਜਿੰਨੀ ਕੁ ਲੋੜ ਆ ਪਾਣੀ ਵਗੈਰਾ ਪਾ ਕੇ ਢੱਕ ਕੇ ਬਣ ਪੱਕਣ ਲਈ ਰੱਖ ਦਾਂਗੇ ਇਹਨੂੰ, ਤਾਂ ਜੋ ਬੜੀਆਂ ਚੰਗੀ ਤਰ੍ਹਾਂ ਜਿਹੜੀ ਪੱਕ ਕੇ ਚੰਗੀ ਤਰ੍ਹਾਂ ਫੁੱਲ ਜਾਣ। ਥੋੜ੍ਹੀਆਂ ਸੁੱਕ ਗਈਆਂ ਨਾ ਪਈਆਂ ਪਈਆਂ ਤਾਂ ਕਰਕੇ। ਅੰਦਰ ਆਪਾਂ ਹੁਣ ਚੱਲਦੇ ਨਾਨ ਵੱਲ ਤੇ ਦੇਖਦੇ ਹਾਂ ਆਪਾਂ ਇਹਨੂੰ ਕੀ ਕਰਨਾ ਆ। ਹੁਣ ਇਹਨੂੰ ਹੁਣ ਕੱਟ ਕੇ ਗੋਲ ਫੋਲ ਗੋਲ ਕਰ ਲਿਆ ਤੇ ਇਹਦੇ ਪੀਸ ਕੱਟ ਲਾਂਗੇ। ਦੋ ਕੱਪ ਆਟਾ ਸੀਗਾ ਤੇ ਛੇ ਨਾਨ ਬਣ ਜਾਣੇ ਇਹਦੇ। ਕੱਟ ਕੇ ਇੱਕੋ ਜਿਹੇ ਹਿੱਸੇ ਕਰ ਲੈਣੇ ਪਹਿਲਾਂ ਛੇ ਆਪਾਂ ਨੇ। ਉਹ ਥੋੜ੍ਹਾ ਘੱਟ ਸੀ ਤੇ ਉਹਨੂੰ ਉਧਰ ਜ਼ਿਆਦਾ ਸੀ, ਉਹਨੂੰ ਇੱਕੋ ਜਿਹਾ ਕਰ ਲਿਆ ਆਪਾਂ। ਹੁਣ ਪੇੜੇ ਕਰਕੇ ਰੱਖ ਲਿਆ ਆਪਾਂ ਨੇ। ਹੁਣ ਇਹਨੂੰ ਵੇਲ ਲਾਂਗੇ, ਸੁੱਕਾ ਆਟਾ ਲਾ ਕੇ ਵੇਲਾਂਗੇ, ਕਿਉਂਕਿ ਇਹਨੂੰ ਫਿਰ ਤਵੇ 'ਤੇ ਚਿਪਕਣਾ ਨਹੀਂ ਹੈ ਘਿਓ ਵਾਲਾ। ਇਹ ਆਰਾਮ ਨਾਲ ਵੇਲਿਆ ਜਾਂਦਾ, ਕੋਈ ਔਖਾ ਨਹੀਂ ਹੈਗਾ। ਦੇਖੋ ਘਿਓ ਲੱਗਿਆ ਹੋਇਆ ਤੇ ਵਿੱਚ ਬੜੇ ਆਰਾਮ ਨਾਲ ਵੱਧ ਗਈ ਰੋਟੀ।
ਥੋੜ੍ਹਾ ਲੰਬਾ ਜਿਹਾ ਬਣਾ ਕੇ, ਜਿਵੇਂ ਨਾਨ ਹੁੰਦੇ ਬਾਜ਼ਾਰ ਦੇ ਚ ਪਾਈ ਆਪਾਂ ਨਜ਼ੇਲਾ, ਕਲੌਂਜੀ ਜਿਹੜੀ ਹੁੰਦੀ ਹੈ, ਕਲੌਂਜੀ ਲਗਾਈ ਹੈ ਥੋੜ੍ਹੀ ਜਿਹੀ, ਅਨੀਅਨ ਸੀਡਸ ਤੇ ਥੋੜ੍ਹੀ ਜਿਹੀ ਲਾਈ ਆਪਾਂ ਨੇ ਕਸੂਰੀ ਮੇਥੀ। ਇਹਨੂੰ ਵੇਲ ਕੇ ਉੱਪਰ ਨਾਲ ਚਿਪਕਾ ਦਾਂਗੇ। ਚਿਪਕਾ ਕੇ ਥੋੜ੍ਹਾ ਜਿਹਾ ਪਾਣੀ ਲਾ ਕੇ ਚਿਪਕਾ ਦੇਣਾ ਚੰਗੀ ਤਰ੍ਹਾਂ, ਕਿਉਂਕਿ ਉੱਠ ਰਹੀ ਹੈ ਇਹ। ਦੂਜੇ ਪਾਸੇ ਵੀ ਨਾਨ ਦੇ ਥੋੜ੍ਹਾ ਜਿਹਾ ਪਾਣੀ ਲਾ ਕੇ ਇਹਨਾਂ ਨੂੰ ਗਿੱਲਾ ਕਰਕੇ ਫਿਰ ਤਵੇ 'ਤੇ ਧਰਾਂਗੇ ਆਪਾਂ, ਕਿਉਂਕਿ ਕਿਉਂਕਿ ਤਵੇ ਤੋਂ ਡਿੱਗ ਨਾ ਜਾਵੇ, ਥੋੜ੍ਹਾ ਚਿਪਕ ਜਾਵੇ ਨਾਲ, ਤਾਂ ਕਰਕੇ। ਤਵਾ ਆਪਣਾ ਗਰਮ ਹੋਇਆ ਹੋਇਆ, ਉਹਦੇ ਉੱਤੇ ਰੱਖਤਾ। ਚਲੋ ਜੀ, ਹੁਣ ਜਾਊਗਾ ਬਣ। ਇੱਕ ਪਾਸੇ ਥੋੜ੍ਹਾ ਜਿਹਾ ਰੜ ਜੇ, ਫਿਰ ਮੂਧਾ ਕਰ ਦੇਣਾ ਤਵਾ। ਤੰਦੂਰੀ ਰੋਟੀ ਜਿਵੇਂ ਗੈਸ 'ਤੇ ਬਣਾਉਂਦੇ ਉੱਦਾਂ ਹੀ ਬਣਾਉਣਾ, ਹੋਰ ਕੋਈ ਵੱਖਰਾ ਪ੍ਰੋਸੈਸ ਨਹੀਂ ਹੈਗਾ ਇਹਦਾ। ਬਸ ਆਟੇ ਦਾ ਪ੍ਰੋਸੈਸ ਹੈ ਕਿ ਆਟਾ ਕਿੱਦਾਂ ਤਿਆਰ ਕਰਨਾ ਆਪਾਂ ਨੇ। ਮੈਦੇ ਦਾ ਬਣਾਉਂਗੇ ਤਾਂ ਮੈਦੇ ਨੂੰ ਇੱਦਾਂ ਤਿਆਰ ਕਰ ਲਓ, ਜੇ ਆਟੇ ਦਾ ਤਾਂ ਆਟੇ ਨੂੰ, ਪਰ ਆਟੇ ਦੇ ਵਧੀਆ ਲੱਗਦੇ ਮੈਨੂੰ, ਮੈਦੇ ਦੇ ਨਹੀਂ ਮੈਂ ਬਣਾਉਂਦੀ ਹੈਗੀ। ਦੇਖੋ, ਨਾਨ ਹੋ ਗਿਆ, ਬਹੁਤ ਵਧੀਆ ਨਾਨ ਤਿਆਰ ਹੋ ਗਿਆ, ਸੌਫਟ, ਬਿਲਕੁਲ ਸੁਪਰ ਸੌਫਟ ਨਾਨ ਤਿਆਰ ਹੋਇਆ, ਬਹੁਤ ਵਧੀਆ ਬਣਿਆ ਆ, ਚੰਗੀ ਤਰ੍ਹਾਂ ਬਣ ਗਿਆ, ਪੱਕ ਗਿਆ, ਦੇਖਣ 'ਚ ਵੀ ਬਹੁਤ ਸੋਹਣਾ ਲੱਗ ਰਿਹਾ। ਇੱਧਰ ਨਿਊਟਰੀ ਆਪਣੀ ਹੋ ਗਈ ਤਿਆਰ, ਵਧੀਆ ਬਣ ਗਈ, ਰੱਜ ਗਈ। ਦੇਖੋ, ਹੁਣ ਇਹ 'ਚ ਪਾਤਾ ਆਪਾਂ ਨੇ ਮੈਗੀ ਮਸਾਲਾ। ਮੈਗੀ ਦੇ ਜਿਹੜੇ ਮਸਾਲਾ ਹੁੰਦਾ ਮੈਗੀ ਵਾਲਾ, ਉਹ ਪਾਊਚੋਂ ਪਾਇਆ ਇੱਕ। ਇਹ ਨਿਊਟਰੀ ਦੇ ਵੀ ਬਹੁਤ ਟੇਸਟ ਵਧੀਆ ਬਣ ਜਾਂਦਾ ਇਹਦੇ ਨਾਲ। ਥੋੜ੍ਹੀ ਜਿਹੀ ਪਾਤੀ ਕਸੂਰੀ ਮੇਥੀ ਔਰ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਹੁਣ ਬਸ ਬਹੁਤ ਵਧੀਆ ਤਰੀਕੇ ਨਾਲ। ਇਹ 'ਚ ਪਾਤਾ ਧਨੀਆ ਕੱਟਿਆ ਹੋਇਆ। ਚਾਲ ਜੀ, ਨਿਊਟਰੀ ਵੀ ਤਿਆਰ, ਕੁਲਚਾ ਵੀ ਤਿਆਰ, ਸਭ ਕੁਝ ਹੋ ਗਿਆ ਤਿਆਰ। ਬਹੁਤ ਵਧੀਆ ਸਲਾਦ ਵੀ ਕੱਟਿਆ ਪਿਆ ਆਪਾਂ ਨੇ। ਹੁਣ ਆਪਾਂ ਥਾਲੀ ਕਰਾਂਗੇ ਤਿਆਰ। ਦੇਖੋ, ਪਾਣੀ ਬਿਲਕੁਲ ਸੁੱਕ ਕੇ ਬਹੁਤ ਸੋਹਣਾ ਬਣ ਗਿਆ ਆ। ਗੈਸ ਕਰਤੀ ਬੰਦ। ਦੇਖੋ, ਨਿਊਟਰੀ ਕੁਲਚਾ ਔਰ ਨਾਲ ਸਲਾਦ ਦੇ ਜ਼ਰੂਰ ਬਣਾਓ ਤੇ ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ ਪਲੀਜ਼, ਤੁਹਾਡਾ ਕਿੱਦਾਂ ਦਾ ਬਣਿਆ। ਪ੍ਰੋਸੈਸ ਪੂਰਾ ਦੇਖਿਓ ਤੇ ਇਕੱਲੀ ਇਕੱਲੀ ਸਟੈਪ ਦੇਖ ਕੇ ਫਿਰ ਬਣਾਇਓ, ਆਪਣਾ ਤਜਰਬਾ ਦੱਸਿਓ। ਮਿਲਦੇ ਹਾਂ ਬਹੁਤ ਜਲਦੀ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।